ਜਾਵੇਗਾ ਪਰ ਜਿਹੜੇ ਆਖਰੀ ਰਾਊਂਡ ਬਚੇ ਨੇ ਲਗਭਗ ਪਰਿਵਾਰ ਇਸ ਗੱਲ ਨੂੰ ਲੈ ਕੇ ਕੌਨਫੀਡੈਂਟ ਹੈ ਕਿ ਹੁਣ ਇਹ ਲੀਡ ਟੁੱਟਣ ਵਾਲੀ ਨਹੀਂ ਹੈਗੀ 7ਵੇਂ ਰਾਊਂਡ ਦੇ ਵਿੱਚ ਜਿਹੜੇ ਅੱਗੇ ਗਿਣਤੀ ਪਹੁੰਚ ਚੁੱਕੀ ਆ ਔਰ ਨੱਚ ਕੇ ਗਿੱਧਾ ਪਾ ਕੇ ਜਿਹੜਾ ਹੈਗਾ ਖੁਸ਼ੀ ਮਨਾਈ ਜਾ ਰਹੀ ਹੈ ਮਾਤਾ ਜੀ ਮੇਰੇ ਨਾਲ ਮਾਤਾ ਜੀ ਲਗਭਗ ਗਣਤੀ ਜਾਂ ਸਾਹਮਣੇ ਆ ਜੀ ਹਾਂਜੀ ਹਾਂਜੀ ਬਿਲਕੁਲ ਜੀ ਬਹੁਤ ਵਧੀਆ ਨਤੀਜਾ ਆ ਬਹੁਤ ਸੋਹਣਾ ਆ ਆ ਵਧੀਆ ਖੁਸ਼ੀ ਉਹ ਪਿੰਡਾਂ ਨਹੀਂ ਦੇਖਣੀ ਚਾਹਣੇ ਜਿਹੜੀ ਪਿੰਡਾਂ ਵਾਲੀ ਖੁਸ਼ੀ ਹੁੰਦੀ ਆ ਜੀ ਖੁਸ਼ੀ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਖੁਸ਼ੀ ਆ ਜੀ ਜਿੰਨਾ ਪਰਿਵਾਰ ਆ ਸਾਰਾ ਸਾਡੇ ਨਾਲ ਆ ਮਾੜਾ ਨੱਚ ਕੇ ਦਿਖਾ ਦਿਓ ਜੀ ਪਹਿਲਾਂ ਦੀਪਾ ਕਿੱਦਾਂ ਪਾਰੇ ਸੀਗੇ ਜੀ ਤਾਂ ਗੁਰਦੀਪ ਸਿੰਘ ਰੰਧਾਵਾ ਦੇ ਘਰ ਜਸ਼ਨ ਜਿਹੜੇ ਹੈਗੇ ਮਨਾਏ ਜਾਣ ਦੀ ਤਿਆਰੀ ਜਿਹੜੀ ਹੈਗੀ ਉਹ ਕਰ ਲਈ ਗਈ ਆ ਰਾਂ ਕਿ ਗੁਰਦੀਪ ਸਿੰਘ ਰੰਧਾਵਾ ਸਵੇਰੇ ਸਾਨੂੰ ਮਿਲੇ ਤਾਂ ਪੂਰਨ ਭਰੋਸੇ ਦੇ ਵਿੱਚ ਸੀ ਕਿ ਇੱਥੋਂ ਦੇ ਹਲਕੇ ਦੇ ਲੋਕ ਆ ਗੜ੍ਹ ਤੋੜਨਗੇ ਕਾਂਗਰਸ ਦਾ ਤਾਂ ਮੈਡਮ ਸਾਡੇ ਨਾਲ ਮੈਡਮ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ ਬੜੀ ਜ਼ਿੰਮੇਵਾਰੀ ਪਹਿਲਾਂ ਗਰਦੀਪ ਸਿੰਘ ਰੰਧਾਵਾ ਸੀ ਉਹ ਨਾਲ ਐਮਐਲਏ ਨੇ ਬਹੁਤ ਸਾਰਾ ਜ਼ਿੰਮੇਵਾਰੀ ਇਸ ਤੋਂ ਬਾਅਦ ਤੁਹਾਡੀ ਹੋਰ ਵੀ ਵੱਧ ਗਈ ਹੈ ਲੋਕਾਂ ਦੇ ਪ੍ਰਤੀ ਜਦੋਂ ਮੈਂ ਆਪਣੇ ਆਮ ਪਰਿਵਾਰ ਦਾ ਆਮ ਲੋਕਾਂ ਦਾ ਸਾਰਿਆਂ ਦਾ ਸਾਥ ਹੋਵੇ ਤੇ ਫਿਰ ਕੋਈ ਇਦਾਂ ਨਹੀਂ ਲੱਗਦਾ ਕਿ ਸਾਡੇ ਤੇ ਕੋਈ ਹੈਗਾ ਬੜਾ ਵਧੀਆ ਸਾਡੇ ਨਾਲ ਚੱਲਦਾ ਪਿਆ ਹੈ ਤੁਹਾਨੂੰ 23 ਸਾਲ ਹੋ ਗਏ ਅਸੀਂ ਇਤਨੇ ਸੇਵਾ ਕਰਦੇ ਪਏ ਚੱਲ ਜਾਂਦਾ ਦੋ ਹੁਣ ਕੈਮਰਾ ਲੰਬਾ ਸਮਾਂ ਹੋ ਗਿਆ ਰੰਧਾਵਾ ਸਾਹਿਬ ਦਾ ਸੁਭਾਅ ਕਹਿ ਹੋ ਜਾ ਬਹੁਤ ਵਧੀਆ ਸਾਨੂੰ ਗਰਮ ਜੇ ਲੱਗਦੇ ਆ ਤੁਹਾਡੇ ਪਤਾ ਨਹੀਂ ਮੇ ਤਾਂ ਨਹੀਂ ਮੇਰੇ ਵਾਸਤੇ ਬਹੁਤ ਵਧੀਆ ਆ ਇੱਕ ਮੰਨੇ ਜਾਂਦੇ ਆ ਨਾ ਜੇ ਕੋਈ ਗਰਮੀ ਚ ਹੁੰਦਾ ਬਿਲਕੁਲ ਜਿਹੜੀ ਗੱਲ ਨਹੀਂ ਮਨਾਉਣੀ ਵੀ ਬਣਾ ਲਈਦੀ ਆ ਹਾਂਜੀ ਸਾ ਮਾਤਾ ਜੀ ਸਾਡਾ ਮਾਤਾ ਜੀ ਸਾਡੇ ਬਿੰਡਾ ਨਾ ਵੇਖੋ 1000 ਦੇ ਲੇਟ ਆਈ ਹੈ ਪਹਿਲੇ ਹੈ ਇਹਨੂੰ ਮਤ ਕੀ ਹੋ ਸਕਦਾ ਦੱਸੋ ਮੈਨੂੰ ਹੈ ਮੇਰੇ ਮੇਰੇ ਬੱਚੇ ਇੱਕ ਨਹੀਂ ਮੇਰੇ ਚਾਰ ਬੱਚੇ ਆ ਅੱਜ ਦੇ ਦਿਨ ਦੀ ਕਿੰਨੀ ਉਡੀਕ ਸੀਗੀ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ गाइस ਜਿਹੜੇ ਥਰੂ ਆਉ ਬੜੇ ਖੁਸ਼ੀ ਦੇ ਅਦਰ ਖੁਸ਼ੀ ਦੇ ਸਾਰੇ ਪਿੰਡ ਵਾਸੀ ਨੇ ਘਰਾਂ ਦੀ ਨੇ ਮੈਂਬਰ ਹੁਣ ਜਿਵੇਂ ਜਿਵੇਂ ਪਤਾ ਲੱਗ ਰਿਹਾ ਕਿ ਲਗਭਗ ਜਿਹੜਾ ਕੰਮ ਨੇੜੇ ਹੋ ਗਿਆ ਤੇ ਗਿਣਤੀ ਲਗਭਗ ਪੂਰੀ ਹੋ ਚੁੱਕੀ ਹੈ ਸਾਡੇ ਨਾਲ ਬਾਈ ਜੀ ਕੀ ਨਾਮ ਨਾਮ ਹਰਦੇਵ ਸਿੰਘ ਪੀਰ ਰੰਧਾਵਾ ਸਾਹਿਬ ਹਾਂਜੀ ਮੇਰੀ ਵਾਧ ਗਈ ਫਿਰ ਤਾਂ ਤੁਹਾਡੇ ਨਾਲ ਨੇੜਤਾ ਵਧਾਉਣੀ ਪੈਣੀ ਸਾਰਿਆਂ ਨੂੰ ਜੀ ਬਿਲਕੁਲ ਜੀ ਬਿਲਕੁਲ ਬਣਦੀ ਹੈ ਜੀ ਤੇ ਪੰਗੇ ਵੀ ਬਹੁਤ ਪਿੰਦੇ ਆ ਯਾਦ ਰੱਖ ਅਸੀਂ ਇਦਾਂ ਦਾ ਕੰਮ ਹੀ ਨਹੀਂ ਕਰਨਾ ਜਿਹੜਾ ਪੰਗਿਆ ਅੱਗੇ ਜਾ ਕੇ ਸਾਨੂੰ ਕੋਈ ਪੰਗਾ ਪਾਵੇ ਗੁਰਦੀਪ ਰੰਧਾਵਾ ਜੀ 2.5 ਸਾਲ ਤੋਂ ਬਿਲਕੁਲ ਗਰਾਊਂਡ ਲੈਵਲ ਤੇ ਲੋਕਾਂ ਨਾਲ ਵਿਚਰ ਰਹੇ ਸੀ ਤੇ ਅੱਜ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਆ ਵੋਟ ਪੁਗਤਾ ਕੇ ਤੇ ਇਹ ਜਿੱਤ ਜਿਹੜੀ ਦਿੱਤੀ ਆ ਇਹ ਗਰਦੀਪ ਰੰਧਾਵਾ ਦੀ ਜਿੱਤ ਜਿਹੜੀ ਆ ਉਹ ਲੋਕਾਂ ਦੀ ਆਪਣੀ ਜਿੱਤ ਆ ਜਿਹੜੀ ਲੋਕਾਂ ਨੇ ਨਹੀਂ ਵੱਡੇ ਪੱਧਰ ਤੇ ਜਿਹੜੀ ਹੈ ਮੇਰੇ ਸਹਾਰਾ ਡੇਰਾ ਬਾਬਰਾਂ ਦੇ 5000 ਦੀ ਲੀਡ ਪਿਛਲੇ 20 ਸਾਲ ਤੋਂ ਨਹੀਂ ਕੋਈ ਕੈਂਡੀਡੇਟ ਜਿੱਤਿਆ ਬਿਲਕੁਲ ਸੀ ਕਿ ਜਿਮਣੀ ਜੋੜ ਸੀ ਪਰ ਕੋਈ 500 400 700 1300 ਵੋਟ ਤੱਕ ਜਿੱਦਾ ਸੀ 5000 ਦੀ ਲੀਡ ਹੋ ਚੁੱਕੀ ਹੈ ਅਜੇ ਸ਼ਰਤ ਦੋ ਤਿੰਨ ਰੁਝਾਨ ਜਿਹੜੇ ਆਉਣੇ ਬਾਕੀ ਨੇ ਗਰਦੀਪ ਰੰਧਾਵਾ ਦੇ ਇਹ ਦਸਾਉਂਦੀ ਆ ਗਰਦੀਪ ਰੰਧਾਵਾ ਨੇ ਗਰਾਊਂਡ ਲੈਵਲ ਤੇ ਲੋਕਾਂ ਦਾ ਜਿਹੜਾ ਵਿਸ਼ੇ ਲੰਬਾ ਸਮਤੀ ਗਰੰਧਾਵਾ ਸਾਹਿਬ ਦੇ ਨਾਲ ਸਮਾਂ ਬਤਾਇਆ ਹੈਗਾ ਪਿੰਡ ਪੱਦਰ ਤੇ ਔਰ ਜਦੋਂ ਐਫਜੀ ਪੋਲਿਟਿਕਸ ਦੇ ਵਿੱਚ ਆ ਜਾਂਦੇ ਆ ਕਿਹੋ ਜਿਹਾ ਇਨਸਾਨ ਦੇ ਤੌਰ ਤੇ ਜਾਂ ਪੋਲਿਟਿਸ਼ੀਅਨ ਦੇ ਵਿੱਚ ਹੁੰਦੇ ਕਿੰਨਾ ਕੁ ਬੰਦਾ ਬਦਲ ਗਿਆ ਬਹੁਤ ਜ਼ਿਆਦਾ ਜੀ ਕਿੰਨਾ ਵੀ ਕਹਿ ਸਕਦੇ ਆ ਉਸ ਤੋਂ ਵੀ ਜ਼ਿਆਦਾ ਬਦਲ ਗਿਆ ਹਾਂਜੀ ਬਹੁਤ 2.5 ਸਾਲ ਦੇ ਵਿੱਚ ਬਹੁਤ ਸੋਹਣੇ ਕੰਮ ਕੀਤੇ ਬਹੁਤ ਵਧੀਆ ਇਹਨਾਂ ਨੇ ਆਪਣੇ ਇਸ ਲੈਵਲ ਦਾ ਕੰਮ ਕੀਤਾ ਬਹੁਤ ਸੋਹਣੇ ਮਤਲਬ ਦੁਨੀਆ ਇਹ ਖੁਸ਼ੀ ਦਾ ਮਾਹੌਲ ਹੈਗਾ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਸਾਰਿਆਂ ਦੇ ਚਿਹਰੇ ਤੇ ਅੱਜ ਖੁਸ਼ੀ ਵੇਖਣ ਨੂੰ ਮਿਲ ਸਕਦੀ ਆ ਹਾਲਾਂਕਿ ਇੱਕ ਲੰਬਾ ਸੰਘਰਸ਼ ਸੀ ਇਸ ਜਿੱਤ ਦੇ ਪਿੱਛੇ ਪਿਛਲੇ ਤਕਰੀਬਨ 22 ਦਿਨ ਤੋਂ ਜਿਹੜਾ ਹੈਗਾ ਉਹ ਚੋਣ ਕੈਂਪੇਨ ਸੀ 22 ਦਿਨ ਤੋਂ ਲਗਾਤਾਰ ਇੱਕ ਇੱਕ ਦਿਨ ਜਿਹੜਾ ਹੈਗਾ ਕਿ ਰਾਹ ਜਿਹੜੀ ਹੈਗੀ ਆ ਉਹ ਲੰਘਾਈ ਜਾ ਰਹੀ ਸੀ ਤਾਂ ਅੱਜ ਇਹ ਖੁਸ਼ੀ ਦਾ ਦਿਨ ਹੈਗਾ ਤੇ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਅਨਮੂਰਤੇ ਸਾਂਝੀਆਂ ਕਰ ਰਿਹਾ ਰੰਧਾਵਾ ਪਰਿਵਾਰ ਦੇ ਘਰ ਤੋਂ ਇਹ ਤਸਵੀਰਾਂ ਜਿੱਥੇ ਪਰਿਵਾਰ ਅ ਇੰਤਜ਼ਾਰ ਕਰ ਰਿਹਾ ਕਿ ਕਦੋਂ ਰੰਧਾਵਾ ਸਾਹਿਬ ਘਰ ਆਉਂਦੇ ਨੇ ਕਦੋਂ ਉਹਨਾਂ ਦਾ ਜਿਹੜਾ ਹੈਗਾ ਇੱਥੇ ਸਵਾਗਤ ਕੀਤਾ ਜਾਵੇਗਾ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਵੀ ਜਿਹੜੇ ਹੈਗੇ ਨੇ ਉਹ ਗਿਣਤੀ ਕੇਂਦਰ ਤੇ ਪਹੁੰਚਣਾ ਸ਼ੁਰੂ ਹੋ ਗਏ ਨੇ ਕੁਝ ਸਮੇਂ ਦੇ ਬਾਅਦ ਜਿਹੜਾ ਹੈਗਾ ਆਖਰੀ ਐਲਾਨ ਹੋ ਜਾਵੇਗਾ ਪਰ ਡੇਰਾ ਬਾਬਾ ਨਾਨਕ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦਾ ਗਾੜ ਤੋੜਿਆ ਗੁਰਦੀਪ ਸਿੰਘ ਰੰਧਾਵਾ ਨੇ ਤੇ ਪਰਿਵਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਖੁਸ਼ੀ ਹੈ ਤਾਂ ਇਸ ਵੇਲੇ ਗੁਰਦੀਪ ਰੰਧਾਵਾ ਦੇ ਘਰ ਖੜੇ ਆ ਮਹਿਲਾਵਾਂ ਦੇ ਵਿੱਚ ਖੁਸ਼ੀ ਹਾਲਾਂਕਿ ਨਤੀਜਾ ਕੁਝ ਥੇਰ ਦੇ ਬਾਅਦ ਅਨਾਉਂਸ ਹੋ ਜਾਵੇਗਾ ਪਰ ਜਿਹੜੇ ਆਖਰੀ ਰਾਊਂਡ ਬਚੇ ਨੇ ਲਗਭਗ ਪਰਿਵਾਰ ਇਸ ਗੱਲ ਨੂੰ ਲੈ ਕੇ ਕੌਨਫੀਡੈਂਟ ਹੈ ਕਿ ਹੁਣ ਇਹ ਲੀਡ ਟੁੱਟਣ ਵਾਲੀ ਨਹੀਂ ਹੈਗੀ 17ਵੇਂ ਰਾਊਂਡ ਦੇ ਵਿੱਚ ਜਿਹੜੇ ਅੱਗੇ ਗਿਣਤੀ ਪਹੁੰਚ ਚੁੱਕੀ ਆ ਔਰ ਨੱਚ ਕੇ ਗਿੱਧਾ ਪਾ ਕੇ ਜਿਹੜਾ ਹੈਗਾ ਖੁਸ਼ੀ ਮਨਾਈ ਜਾ ਰਹੀ ਹੈ ਮਾਤਾ ਜੀ ਮੇਰੇ ਨਾਲ ਮਾਤਾ ਜੀ ਲਗਭਗ ਗਣਤੀ ਜਾਂ ਸਾਹਮਣੇ ਆ ਜੀ ਹਾਂਜੀ ਹਾਂਜੀ ਬਿਲਕੁਲ ਜੀ ਬਹੁਤ ਵਧੀਆ ਨਰੀਜਾ ਆ ਬਹੁਤ ਸੋਹਣਾ ਆਇਆ ਜੀ ਵਧੀਆ ਖੁਸ਼ੀ ਉਹ ਪਿੰਡਾਂ ਵਾਲੀ ਦੇਖਣੀ ਚਾਹੁੰਨੇ ਜਿਹੜੀ ਪਿੰਡਾਂ ਵਾਲੀ ਖੁਸ਼ੀ ਹੁੰਦੀ ਆ ਜੀ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਖੁਸ਼ੀ ਆ ਜੀ ਜਿੰਨਾ ਪਰਿਵਾਰ ਆ ਸਾਰਾ ਸਾਡੇ ਨਾਲ ਆ ਮਾੜਾ ਨੱਚ ਕੇ ਦਿਖਾ ਦਿਓ ਜੀ ਪਹਿਲਾਂ ਦੀਪਾ ਗਿੱਦਾ ਪਾ ਰਹੇ ਸੀਗੇ ਜੀ ਤਾਂ ਗੁਰਦੀਪ ਸਿੰਘ ਰੰਧਾਵਾ ਦੇ ਘਰ ਜਸ਼ਨ ਜਿਹੜੇ ਹੈਗੇ ਮਨਾਏ ਜਾਣ ਦੀ ਤਿਆਰੀ ਜਿਹੜੀ ਹੈਗੀ ਉਹ ਕਰ ਲਈ ਗਈ ਆ ਰਾਂ ਕਿ ਗੁਰਦੀਪ ਸਿੰਘ ਰੰਧਾਵਾ ਸਵੇਰੇ ਸਾਨੂੰ ਮਿਲੇ ਤਾਂ ਪੂਰਨ ਭਰੋਸੇ ਦੇ ਵਿੱਚ ਸੀ ਕਿ ਇੱਥੋਂ ਦੇ ਹਲਕੇ ਦੇ ਲੋਕ ਗੜ੍ਹ ਤੋੜਨਗੇ ਕਾਂਗਰਸ ਦਾ ਤਾਂ ਮੈਡਮ ਸਾਡੇ ਨਾਲ ਮੈਡਮ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ ਬੜੀ ਜ਼ਿੰਮੇਵਾਰੀ ਪਹਿਲਾਂ ਗਰਦੀਪ ਸਿੰਘ ਰੰਧਾਵਾ ਸੀ ਉਹ ਨਾਲ ਐਮਐਲਏ ਨੇ ਬਹੁਤ ਸਾਰਾ ਜ਼ਿੰਮੇਵਾਰੀ ਇਸ ਤੋਂ ਬਾਅਦ ਤੁਹਾਡੀ ਹੋਰ ਵੀ ਵੱਧ ਗਈ ਹੈ ਲੋਕਾਂ ਦੇ ਪ੍ਰਤੀ ਜਦੋਂ ਮੈਂ ਆਪਣੇ ਆਮ ਪਰਿਵਾਰ ਦਾ ਆਮ ਲੋਕਾਂ ਦਾ ਸਾਰਿਆਂ ਦਾ ਸਾਥ ਹੋਵੇ ਤੇ ਫਿਰ ਕੋਈ ਏਡਾ ਨਹੀਂ ਲੱਗਦਾ ਕਿ ਸਾਡੇ ਤੇ ਕੋਈ ਹੈਗਾ ਬੜਾ ਵਧੀਆ ਸਾਡੇ ਨਾਲ ਚੱਲਦਾ ਪਿਆ ਹੈ ਤੁਹਾਨੂੰ 25 ਸਾਲ ਹੋ ਗਏ ਅਸੀਂ ਇਤਰੇ ਸੇਵਾ ਕਰਦੇ ਪਿਆ ਹੈ ਜਾਈਦਾ ਹੁਣ ਕੈਮਰਾ ਲੰਬਾ ਸਮਾਂ ਹੋ ਗਿਆ ਰੰਧਾਵਾ ਸਾਹਿਬ ਦਾ ਸੁਭਾਅ ਕਹਿ ਹੋ ਜਾ ਬਹੁਤ ਵਧੀਆ ਸਾਨੂੰ ਘਰ ਮੇਜ ਲੱਗਦੇ ਆ ਤੁਹਾਡੇ ਪਤਾ ਨਹੀਂ ਮੇ ਤਾਂ ਨਹੀਂ ਮੇਰੇ ਵਾਸਤੇ ਤੇ ਬਹੁਤ ਵਧੀਆ ਹੈ ਇਹ ਤਾਂ ਮੰਨੇ ਜਾਂਦੇ ਆ ਨਾ ਜੇ ਕੋਈ ਗਰਮੀ ਝੋਣਦਾ ਬਿਲਕੁਲ ਜਿਹੜੀ ਗੱਲ ਨਹੀਂ ਮਨਾਉਣੀ ਉਹ ਮਨਾ ਲਈਦੀ ਆ ਹਾਂਜੀ ਸਾ ਮਾਤਾ ਜੀ ਸਾਡਾ ਮਾਤਾ ਜੀ ਸਾਡੇ ਵਿੰਡੋ ਨਾ ਵੇਖੋ 1000 ਦੇ ਲੀਟ ਆਈ ਪਹਿਲੇ ਹੈ ਇਹਦੋਂ ਵੱਧ ਕੀ ਹੋ ਸਕਦਾ ਦੱਸੋ ਮੈਨੂੰ ਹੈ ਮੇਰੇ ਮੇਰੇ ਬੱਚੇ ਇੱਕ ਨਹੀਂ ਮੇਰੇ ਚਾਰ ਬੱਚੇ ਆਜ ਦੇ ਦਿਨ ਦੀ ਕਿੰਨੀ ਉਡੀਕ ਸੀਗੀ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਤਾਂ ਜਿਹੜਿਆ ਥਰੂ ਆਉ ਬੜੇ ਖੁਸ਼ੀ ਨਾਲ ਖੁਸ਼ੀ ਦੇ ਅਦਰ ਖੁਸ਼ੀ ਦੇ ਸਾਰੇ ਪਿੰਡ ਵਾਸੀ ਨੇ ਘਰਾਂ ਦੀ ਨੇ ਮੈਂਬਰ ਹੁਣ ਜਿਵੇਂ ਜਿਵੇਂ ਪਤਾ ਲੱਗ ਰਿਹਾ ਕਿ ਲਗਭਗ ਜਿਹੜੇ ਕੰਮ ਨੇੜੇ ਹੋ ਗਿਆ ਤੇ ਗਿਣਤੀ ਲਗਭਗ ਪੂਰੀ ਹੋ ਚੁੱਕੇ ਸਾਡੇ ਨਾਲ ਬਾਈ ਜੀ ਕੀ ਨਾਮ ਨਾਮ ਹਰਦੇਵ ਸਿੰਘ ਪੀਰ ਰੰਧਾਵਾ ਸਾਹਿਬ ਅੱਛਾ ਹਾਂ ਜੀ ਹਾਂ ਜੀ ਮੇਰੀ ਵਾਧ ਗਈ ਫਿਰ ਤਾਂ ਤੁਹਾਡੇ ਨਾਲ ਨੇੜਤਾ ਵਧਾਉਣੀ ਪੈਣੀ ਸਾਰੇ ਨੂੰ ਜੀ ਬਿਲਕੁਲ ਜੀ ਬਿਲਕੁਲ ਬਣਦੀ ਹੈ ਜੀ ਤੇ ਪੰਗੇ ਵੀ ਬਹੁਤ ਪਿੰਦੇ ਆ ਯਾਦ ਰੱਖ ਅਸੀਂ ਇਦਾਂ ਦਾ ਕੰਮ ਹੀ ਨਹੀਂ ਕਰਨਾ ਜਿਹੜਾ ਪੰਗਿਆ ਅੱਗੇ ਜਾ ਕੇ ਸਾਨੂੰ ਕੋਈ ਪੰਗਾ ਪਾਵੇ ਗੁਰਦੀਪ ਰੰਧਾਵਾ ਜੀ 2.5 ਸਾਲ ਤੋਂ ਬਿਲਕੁਲ ਗਰਾਊਂਡ ਲੈਵਲ ਤੇ ਲੋਕਾਂ ਨਾਲ ਵਿਚਰ ਰਹੇ ਸੀ ਤੇ ਅੱਜ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਆ ਵੋਟ ਪੁਗਤਾ ਕੇ ਤੇ ਇਹ ਜਿੱਤ ਜਿਹੜੀ ਦਿੱਤੀ ਆ ਇਹ ਗਰਦੀਪਰਨ ਦਾਵਾ ਦੀ ਜਿੱਤ ਜਿਹੜੀ ਆ ਉਹ ਲੋਕਾਂ ਦੀ ਆਪਣੀ ਜਿੱਤ ਹੈ ਜਿਹੜੀ ਲੋਕਾਂ ਨੇ ਨਹੀਂ ਵੱਡੇ ਪੱਧਰ ਤੇ ਜਿਹੜੀ ਹੈ ਮੇਰੇ ਸਾਰਾ ਡੇਰਾ ਬਾਬਰਾਂ ਕੇ 5000 ਦੀ ਲੀਡ ਪਿਛਲੇ 20 ਸਾਲ ਤੋਂ ਨਹੀਂ ਕੋਈ ਕੈਂਡੀਡੇਟ ਜਿੱਤਿਆ ਬਿਲਕੁਲ ਸੀ ਕਿ ਜਿਮਣੀ ਜੋੜ ਸੀ ਪਰ ਕੋਈ 500 400 700 1300 ਵੋਟ ਤੱਕ ਜਿੱਦਾ ਸੀ 5000 ਦੀ ਲੀਡ ਹੋ ਚੁੱਕੀ ਹੈ ਅਜੇ ਸ਼ਰਤ ਦੋ ਤਿੰਨ ਰੁਝਾਨ ਜਿਹੜੇ ਆਉਣੇ ਬਾਕੀ ਨੇ ਗਰਦੀਪਰਨ ਦਾਵਾ ਦੇ 7-8 ਇਹ ਦੱਸਉਂਦੀ ਆ ਗਰਦੀਪ ਰੰਧਾਵਾ ਨੇ ਗਰਾਊਂਡ ਲੈਵਲ ਤੇ ਲੋਕਾਂ ਦਾ ਜਿਹੜਾ ਵਿਸ਼ੇ ਲੰਬਾ ਸਮੇਂ ਤੋਂ ਰੰਧਾਵਾ ਸਾਹਿਬ ਦੇ ਨਾਲ ਸਮਾਂ ਬਤਾਇਆ ਆਏਗਾ ਪਿੰਡ ਪੱਦਰ ਤੇ ਔਰ ਜਦੋਂ ਐਫਜੀ ਪੋਲਿਟਿਕਸ ਦੇ ਵਿੱਚ ਆ ਜਾਂਦੇ ਆ ਕਿਹੋ ਜਿਹਾ ਇਨਸਾਨ ਦੇ ਤੌਰ ਤੇ ਜਾਂ ਪੋਲਿਟਿਸ਼ੀਅਨ ਦੇ ਵਿੱਚ ਹੁੰਦੇ ਕਿ ਕਿੰਨਾ ਕ ਬੰਦਾ ਬਦਲ ਗਿਆ ਬਹੁਤ ਜ਼ਿਆਦਾ ਜੀ ਕਿੰਨਾ ਵੀ ਕਹਿ ਸਕਦੇ ਆ ਉਸ ਤੋਂ ਵੀ ਜ਼ਿਆਦਾ ਬਦਲ ਗਿਆ ਹਾਂਜੀ ਬਹੁਤ 2.5 ਸਾਲ ਦੇ ਵਿੱਚ ਬਹੁਤ ਸੋਹਣੇ ਕੰਮ ਕੀਤੇ ਬਹੁਤ ਵਧੀਆ ਇਹਨਾਂ ਨੇ ਆਪਣੇ ਇਸ ਲੈਵਲ ਦਾ ਕੰਮ ਕੀਤਾ ਬਹੁਤ ਸੋਹਣੇ ਮਤਲਬ ਦੁਨੀਆ ਇਹ ਖੁਸ਼ੀ ਦਾ ਮਾਹੌਲ ਹੈਗਾ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਸਾਰਿਆਂ ਦੇ ਚਿਹਰੇ ਤੇ ਅੱਜ ਖੁਸ਼ੀ ਵੇਖਣ ਨੂੰ ਮਿਲ ਸਕਦੀ ਆ ਹਾਲਾਂਕਿ ਇੱਕ ਲੰਬਾ ਸੰਘਰਸ਼ ਸੀ ਇਸ ਜਿੱਤ ਦੇ ਪਿੱਛੇ ਪਿਛਲੇ ਤਕਰੀਬਨ 22 ਦਿਨ ਤੋਂ ਜਿਹੜਾ ਹੈਗਾ ਉਹ ਚੋਣ ਕੈਂਪੇਨ ਸੀ 22 ਦਿਨ ਤੋਂ ਲਗਾਤਾਰ ਆ ਇੱਕ ਇੱਕ ਦਿਨ ਜਿਹੜਾ ਹੈਗਾ ਇੱਕ ਰਾਹ ਜਿਹੜੀ ਹੈਗੀ ਆ ਉਹ ਲੰਘਾਈ ਜਾ ਰਹੀ ਸੀ ਤਾਂ ਅੱਜ ਇਹ ਖੁਸ਼ੀ ਦਾ ਦਿਨ ਹੈਗਾ ਜੇ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਅਨਮਿਓਰ ਤੇ ਸਾਂਝੀਆਂ ਕਰ ਰਿਹਾ ਰੰਧਾਵਾ ਪਰਿਵਾਰ ਦੇ ਘਰ ਤੋਂ ਇਹ ਤਸਵੀਰਾਂ ਜਿੱਥੇ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਕਦੋਂ ਰੰਧਾਵਾ ਸਾਹਿਬ ਘਰ ਆਉਂਦੇ ਨੇ ਕਦੋਂ ਉਹਨਾਂ ਦਾ ਜਿਹੜਾ ਹੈਗਾ ਇੱਥੇ ਸਵਾਗਤ ਕੀਤਾ ਜਾਵੇਗਾ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਵੀ ਜਿਹੜੇ ਹੈਗੇ ਨੇ ਉਹ ਗਿਣਤੀ ਕੇਂਦਰ ਤੇ ਪਹੁੰਚਣਾ ਸ਼ੁਰੂ ਹੋ ਗਏ ਨੇ ਕੁਝ ਸਮੇਂ ਦੇ ਬਾਅਦ ਜਿਹੜਾ ਹੈਗਾ ਆਖਰੀ ਐਲਾਨ ਹੋ ਜਾਵੇਗਾ ਪਰ ਡੇਰਾ ਬਾਬਾ ਨਾਨਕ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦਾ ਗਾੜ ਤੋੜਿਆ ਗੁਰਦੀਪ ਸਿੰਘ ਰੰਧਾਵਾ ਨੇ ਤੇ ਪਰਿਵਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਖੁਸ਼ੀ ਹੈ ਤਾਂ ਇਸ ਵੇਲੇ ਗੁਰਦੀਪ ਰੰਧਾਵਾ ਦੇ ਘਰ ਖੜੇ ਆ ਮਹਿਲਾਵਾਂ ਦੇ ਵਿੱਚ ਖੁਸ਼ੀ ਹਾਲਾਂਕਿ ਨਤੀਜਾ ਕੁਝ ਥੇਰ ਦੇ ਬਾਅਦ ਅਨਾਉਂਸ ਹੋ ਜਾਵੇਗਾ ਪਰ ਜਿਹੜੇ ਆਖਰੀ ਰਾਉਂਡ ਬਚੇ ਨੇ ਲਗਭਗ ਪਰਿਵਾਰ ਇਸ ਗੱਲ ਨੂੰ ਲੈ ਕੇ ਕੌਨਫੀਡੈਂਟ ਹੈ ਕਿ ਹੁਣ ਇਹ ਲੀਡ ਟੁੱਟਣ ਵਾਲੀ ਨਹੀਂ ਹੈਗੀ 7ਵੇਂ ਰਾਉਂਡ ਦੇ ਵਿੱਚ ਜਿਹੜੀ ਅੱਗੇ ਗਿਣਤੀ ਪਹੁੰਚ ਚੁੱਕੀ ਆ ਔਰ ਨੱਚ ਕੇ ਗਿੱਧਾ ਪਾ ਕੇ ਜਿਹੜਾ ਹੈਗਾ ਖੁਸ਼ੀ ਮਨਾਈ ਜਾ ਰਹੀ ਹੈ ਮਾਤਾ ਜੀ ਮੇਰੇ ਨਾਲ ਮਾਤਾ ਜੀ ਲਗਭਗਨ ਤੀਜਾ ਸਾਹਮਣੇ ਆ ਜੀ ਹਾਂਜੀ ਹਾਂਜੀ ਬਿਲਕੁਲ ਜੀ ਬਹੁਤ ਵਧੀਆ ਤੀਜਾ ਆ ਬਹੁਤ ਸੋਹਣਾ ਆ ਆ ਜੀ ਵਧੀਆ ਖੁਸ਼ੀ ਉਹ ਪਿੰਡਾਂ ਵਾਲੀ ਦੇਖਣੀ ਚਾਹੁੰਦੇ ਜਿਹੜੀ ਪਿੰਡਾਂ ਵਾਲੀ ਕੁਛ ਹੀ ਹੁੰਦੀ ਆ ਜੀ ਖੁਸ਼ੀ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਖੁਸ਼ੀ ਆ ਜੀ ਜਿੰਨਾ ਪਰਿਵਾਰ ਆ ਸਾਰਾ ਸਾਡੇ ਨਾਲ ਆ ਮਾੜਾ ਨੱਚ ਕੇ ਦਿਖਾ ਦਿਓ ਜੀ ਪਹਿਲਾਂ ਕਿੱਦਾਂ ਪਾਰ ਰਹੇ ਸੀਗੇ ਜੀ ਕਾ ਗੁਰਦੀਪ ਸਿੰਘ ਰੰਧਾਵਾ ਦੇ ਘਰ ਜਸ਼ਨ ਜਿਹੜੇ ਹੈਗੇ ਮਨਾਏ ਜਾਣ ਦੀ ਤਿਆਰੀ ਜਿਹੜੀ ਹੈਗੀ ਉਹ ਕਰ ਲਈ ਗਈ ਆ ਰਾਂ ਕਿ ਗੁਰਦੀਪ ਸਿੰਘ ਰੰਧਾਵਾ ਸਵੇਰੇ ਸਾਨੂੰ ਮਿਲੇ ਤਾਂ ਪੂਰਨ ਭਰੋਸੇ ਦੇ ਵਿੱਚ ਸੀ ਕਿ ਇਥੋਂ ਦੇ ਹਲਕੇ ਦੇ ਲੋਕ ਗੜ ਤੋੜਨਗੇ ਕਾਂਗਰਸ ਦਾ ਤਾਂ ਮੈਡਮ ਸਾਡੇ ਨਾਲ ਮੈਡਮ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ ਬਹੁਤ ਵੱਡੀ ਜ਼ਿੰਮੇਵਾਰੀ ਪਹਿਲਾਂ ਗੁਰਦੀਪ ਸਿੰਘ ਰੰਧਾਵਾ ਸੀ ਉਹ ਨਾਲ ਐਮ ਐਲ ਏ ਨੇ ਬਹੁਤ ਸਾਰਾ ਜ਼ਿੰਮੇਵਾਰੀ ਇਸ ਤੋਂ ਬਾਅਦ ਤੁਹਾਡੀ ਹੋਰ ਵੀ ਵੱਧ ਗਈ ਹੈ ਲੋਕਾਂ ਦੇ ਪ੍ਰਤੀ ਜਦੋਂ ਮੈਂ ਆਪਣੇ ਆਮ ਪਰਿਵਾਰ ਦਾ ਆਮ ਲੋਕਾਂ ਦਾ ਸਾਰਿਆਂ ਦਾ ਸਾਥ ਹੋਵੇ ਤੇ ਫਿਰ ਕੋਈ ਇੱਦਾਂ ਨਹੀਂ ਲੱਗਦਾ ਕਿ ਸਾਡੇ ਤੇ ਕੋਈ ਹੈਗਾ ਬੜਾ ਵਧੀਆ ਸਾਡੇ ਨਾਲ ਚੱਲਦਾ ਪਿਆ ਹੈ ਤੁਹਾਨੂੰ 22 ਸਾਲ ਹੋ ਗਏ ਅਸੀਂ ਇਤਰੇਂ ਸੇਵਾ ਕਰਦੇ ਪਿਆ ਹੈ ਚੱਲਾ ਜਾਂਦਾ ਦੋ ਹੁਣ ਕੈਮਰਾ ਲੰਬਾ ਸਮਾਂ ਹੋ ਗਿਆ ਰੰਧਾਵਾ ਸਾਹਿਬ ਦਾ ਸੁਭਾਅ ਕਹਿ ਹੋ ਜਾ ਬਹੁਤ ਵਧੀਆ ਸਾਨੂੰ ਗਰਮੀ ਜਿਹੀ ਲੱਗਦੀ ਆ ਤੁਹਾਡੇ ਪਤਾ ਨਹੀਂ ਮੈ ਤਾਂ ਨਹੀਂ ਮੇਰੇ ਵਾਸਤੇ ਤੇ ਬਹੁਤ ਵਧੀਆ ਆ ਜਿਹੜਾ ਮੰਨੀ ਜਾਂਦੇ ਆ ਨਾ ਜੇ ਕੋਈ ਗਰਮੀ 'ਚ ਹੁੰਦਾ ਬਿਲਕੁਲ ਜਿਹੜੀ ਗੱਲ ਨਹੀਂ ਮਨਾਉਣੀ ਉਹ ਬਣਾ ਲਈਦੀ ਆ ਹਾਂਜੀ ਸਤ ਮਾਤਾ ਜੀ ਸਾਡੇ ਵਿੰਡੋ ਨਾ ਵੇਖੋ 1000 ਦੇ ਲੀਟ ਆਈ ਪਹਿਲੇ ਹੈ ਇਹਨੂੰ ਵੱਧ ਕੀ ਹੋ ਸਕਦਾ ਦੱਸੋ ਮੈਨੂੰ ਹੈ ਮੇਰੇ ਮੇਰੇ ਬੱਚੇ ਇੱਕ ਨਹੀਂ ਮੇਰੇ ਚਾਰ ਬੱਚੇ ਆਜ ਦੇ ਦਿਨ ਦੀ ਕਿੰਨੀ ਉਡੀਕ ਸੀਗੀ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜਿਹੜੇ ਥਰੂ ਆਉ ਬੜੇ ਖੁਸ਼ੀ ਦੇ ਇਹ ਤਾਂ ਖੁਸ਼ੀ ਦੇ ਇਹ ਤਾਂ ਖੁਸ਼ੀ ਦੇ ਇਹ ਸਾਰੇ ਪਿੰਡ ਵਾਸੀ ਨੇ ਘਰਾਂ ਦੀ ਨੇ ਮੈਂਬਰ ਹੁਣ ਜਿਵੇਂ ਜਿਵੇਂ ਪਤਾ ਲੱਗ ਰਿਹਾ ਕਿ ਲਗਭਗ ਜਿਹੜੇ ਕੰਮ ਨੇੜੇ ਹੋ ਗਿਆ ਤੇ ਗਿਣਤੀ ਲਗਭਗ ਪੂਰੀ ਹੋ ਚੁੱਕੀ ਹੈ ਸਾਡੇ ਨਾਲ ਬਾਈ ਜੀ ਕੀ ਨਾ ਨਾਮ ਹਰਦੇਵ ਸਿੰਘ ਪੀਰ ਰੰਧਾਵਾ ਸਾਹਿਬ ਹਾਂਜੀ ਮੇਰੀ ਵਾਧ ਕਹੀ ਫਿਰ ਤਾਂ ਤੁਹਾਡੇ ਨਾਲ ਨੇੜਤਾ ਵਧਾਉਣੀ ਪੈਣੀ ਹੈ ਸਾਰੇ ਨੂੰ ਜੀ ਬਿਲਕੁਲ ਜੀ ਬਿਲਕੁਲ ਬਣਦੀ ਹੈ ਜੀ ਤੇ ਪੰਗੇ ਵੀ ਬਹੁਤ ਪਿੰਦੇ ਆ ਯਾਦ ਰੱਖੀ ਅਸੀਂ ਇਦਾਂ ਦਾ ਕੰਮ ਹੀ ਨਹੀਂ ਕਰਨਾ ਜਿਹੜਾ ਪੰਗਿਆ ਅੱਗੇ ਜਾ ਕੇ ਸਾਨੂੰ ਕੋਈ ਪੰਗਾ ਪਾਵੇ ਗੁਰਦੀਪ ਰੰਧਾਵਾ ਜੀ 2.5 ਸਾਲ ਤੋਂ ਬਿਲਕੁਲ ਗਰਾਊਂਡ ਲੈਵਲ ਤੇ ਲੋਕਾਂ ਨਾਲ ਵਿਚਰ ਰਹੇ ਸੀ ਤੇ ਅੱਜ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਆ ਵੋਟ ਪੁਗਤਾ ਕੇ ਤੇ ਇਹ ਜਿੱਤ ਜਿਹੜੀ ਦਿੱਤੀ ਆ ਇਹ ਗਰਦੀਪਰਨ ਦਾਵਾ ਦੀ ਜਿੱਤ ਜਿਹੜੀ ਆ ਉਹ ਲੋਕਾਂ ਦੀ ਆਪਣੀ ਜਿੱਤ ਹੈ ਜਿਹੜੀ ਲੋਕਾਂ ਨੇ ਨਹੀਂ ਵੱਡੇ ਪੱਧਰ ਤੇ ਜਿਹੜੀ ਹੈ ਮੇਰੇ ਸਹਾਰਾ ਡੇਰਾ ਬਾਬਰਾਂ ਦੇ 5000 ਦੀ ਲੀਡ ਪਿਛਲੇ 20 ਸਾਲ ਤੋਂ ਨਹੀਂ ਕੋਈ ਕੈਂਡੀਡੇਟ ਜਿੱਤਿਆ ਬਿਲਕੁਲ ਸੀ ਕਿ ਜਿਮਣੀ ਜੋੜ ਸੀ ਪਰ ਕੋਈ 500 400 700 1300 ਵੋਟ ਤੱਕ ਜਿੱਦਾ ਸੀ 5000 ਦੀ ਲੀਡ ਹੋ ਚੁੱਕੀ ਹੈ ਅਜੇ ਸ਼ਰਤ ਦੋ ਤਿੰਨ ਰੁਝਾਨ ਜਿਹੜੇ ਆ ਉਹ ਆਉਣੇ ਬਾਕੀ ਨੇ ਗਰਦੀਪਰਨ ਦਾਵਾ ਦੇ 7-8000 ਦੀ ਲੀਡ ਰਿਕਾਰਡ ਤੋੜ ਜਿੱਤ ਜਿਹੜ ਇਹ ਦੱਸਉਂਦੀ ਆ ਗਰਦੀਪ ਰੰਧਾਵਾ ਨੇ ਗਰਾਊਂਡ ਲੈਵਲ ਤੇ ਲੋਕਾਂ ਦਾ ਜਿਹੜਾ ਵਿਸ਼ੇ ਲੰਬਾ ਸਮੇਂ ਤੋਂ ਰੰਧਾਵਾ ਸਾਹਿਬ ਦੇ ਨਾਲ ਸਮਾਂ ਬਤਾਇਆ ਆਏਗਾ ਪਿੰਡ ਪੱਦਰ ਤੇ ਔਰ ਜਦੋਂ ਐਫਜੀ ਪੋਲਿਟਿਕਸ ਦੇ ਵਿੱਚ ਆ ਜਾਂਦੇ ਆ ਕਿਹੋ ਜਿਹਾ ਇਨਸਾਨ ਦੇ ਤੌਰ ਤੇ ਜਾਂ ਪੋਲਿਟਿਸ਼ੀਅਨ ਦੇ ਵਿੱਚ ਹੁੰਦੇ ਕਿ ਕਿੰਨਾ ਕ ਬੰਦਾ ਬਦਲ ਗਿਆ ਬਹੁਤ ਜ਼ਿਆਦਾ ਜੀ ਕਿੰਨਾ ਵੀ ਕਹਿ ਸਕਦੇ ਆ ਉਤੋਂ ਵੀ ਜ਼ਿਆਦਾ ਬਦਲ ਗਿਆ ਹਾਂਜੀ ਬਹੁਤ 2.5 ਸਾਲ ਦੇ ਵਿੱਚ ਬਹੁਤ ਸੋਹਣੇ ਕੰਮ ਕੀਤੇ ਬਹੁਤ ਵਧੀਆ ਇਹਨਾਂ ਨੇ ਆਪਣੇ ਇਸ ਲੈਵਲ ਦਾ ਕੰਮ ਕੀਤਾ ਬਹੁਤ ਸੋਹਣੇ ਮਤਲ ਦੁਨੀਆ ਇਹ ਖੁਸ਼ੀ ਦਾ ਮਾਹੌਲ ਹੈਗਾ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਸਾਰਿਆਂ ਦੇ ਚਿਹਰੇ ਤੇ ਅੱਜ ਖੁਸ਼ੀ ਵੇਖਣ ਨੂੰ ਮਿਲ ਸਕਦੀ ਹੈ ਹਾਲਾਂਕਿ ਇੱਕ ਲੰਬਾ ਸੰਘਰਸ਼ ਸੀ ਇਸ ਜਿੱਤ ਦੇ ਪਿੱਛੇ ਪਿਛਲੇ ਤਕਰੀਬਨ 22 ਦਿਨ ਤੋਂ ਜਿਹੜਾ ਹੈਗਾ ਉਹ ਚੋਣ ਕੈਂਪੇਨ ਸੀ 22 ਦਿਨ ਤੋਂ ਲਗਾਤਾਰ ਇੱਕ ਇੱਕ ਦਿਨ ਜਿਹੜਾ ਹੈ ਕਿ ਰਾਤ ਜਿਹੜੀ ਹੈਗੀ ਆ ਉਹ ਲੰਘਾਈ ਜਾ ਰਹੀ ਸੀ ਤਾਂ ਅੱਜ ਇਹ ਖੁਸ਼ੀ ਦਾ ਦਿਨ ਹੈਗਾ ਤੇ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਅਨਮਿਟ ਤੇ ਸਾਂਝੀਆਂ ਕਰ ਰਿਹਾ ਰੰਧਾਵਾ ਪਰਿਵਾਰ ਦੇ ਘਰ ਤੋਂ ਇਹ ਤਸਵੀਰਾਂ ਜਿੱਥੇ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਕਦੋਂ ਰੰਧਾਵਾ ਸਾਹਿਬ ਘਰ ਆਉਂਦੇ ਨੇ ਕਦੋਂ ਉਹਨਾਂ ਦਾ ਜਿਹੜਾ ਹੈਗਾ ਇੱਥੇ ਸਾਕਤ ਕੀਤਾ ਜਾਵੇਗਾ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਵੀ ਜਿਹੜੇ ਹੈਗੇ ਨੇ ਉਹ ਗਿਣਤੀ ਕੇਂਦਰ ਤੇ ਪਹੁੰਚਣਾ ਸ਼ੁਰੂ ਹੋ ਗਏ ਨੇ ਕੁਝ ਸਮੇਂ ਦੇ ਬਾਅਦ ਜਿਹੜਾ ਹੈਗਾ ਆਖਰੀ ਐਲਾਨ ਹੋ ਜਾਵੇਗਾ ਪਰ ਡੇਰਾ ਬਾਬਾ ਨਾਨਕ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦਾ ਗਾੜ ਤੋੜਿਆ ਗੁਰਦੀਪ ਸਿੰਘ ਰੰਧਾਵਾ ਨੇ ਤੇ ਪਰਿਵਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਖੁਸ਼ੀ ਹੈ ਤਾਂ ਇਸ ਵੇਲੇ ਗੁਰਦੀਪ ਰੰਧਾਵਾ ਦੇ ਘਰ ਖੜੇ ਆ ਮਹਿਲਾਵਾਂ ਦੇ ਵਿੱਚ ਖੁਸ਼ੀ ਹਾਲਾਂਕਿ ਨਤੀਜਾ ਕੁਝ ਥੇਰ ਦੇ ਬਾਅਦ ਅਨਾਉਂਸ ਹੋ ਜਾਵੇਗਾ ਪਰ ਜਿਹੜੇ ਆਖਰੀ ਰਾਊਂਡ ਬਚੇ ਨੇ ਲਗਭਗ ਪਰਿਵਾਰ ਇਸ ਗੱਲ ਨੂੰ ਲੈ ਕੇ ਕੌਨਫੀਡੈਂਟ ਹੈ ਕਿ ਹੁਣ ਇਹ ਲੀਡ ਟੁੱਟਣ ਵਾਲੀ ਨਹੀਂ ਹੈਗੀ 17ਵੇਂ ਰਾਊਂਡ ਦੇ ਵਿੱਚ ਜਿਹੜੇ ਅੱਗੇ ਗਿਣਤੀ ਪਹੁੰਚ ਚੁੱਕੀ ਆ ਔਰ ਨੱਚ ਕੇ ਗਿੱਧਾ ਪਾ ਕੇ ਜਿਹੜਾ ਹੈਗਾ ਖੁਸ਼ੀ ਮਨਾਈ ਜਾ ਰਹੀ ਹੈ ਮਾਤਾ ਜੀ ਮੇਰੇ ਨਾਲ ਮਾਤਾ ਜੀ ਲਗਭਗ ਗਣਤੀ ਜਾਂ ਸਾਹਮਣੇ ਹੈ ਜੀ ਹਾਂਜੀ ਹਾਂਜੀ ਬਿਲਕੁਲ ਜੀ ਬਹੁਤ ਵਧੀਆ ਨਿਰਜ ਆਇਆ ਬਹੁਤ ਸੋਹਣਾ ਆਇਆ ਵਧੀਆ ਖੁਸ਼ੀ ਉਹ ਪਿੰਡਾਂ ਨਹੀਂ ਦੇਖਣੀ ਚਾਹਣੇ ਜਿਹੜੀ ਪਿੰਡ ਵਾਲੀ ਖੁਸ਼ੀ ਹੁੰਦੀ ਆ ਜੀ ਖੁਸ਼ੀ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਖੁਸ਼ੀ ਆ ਜੀ ਜਿੰਨਾ ਪਰਿਵਾਰ ਆ ਸਾਰਾ ਸਾਡੇ ਨਾਲ ਆ ਮਾੜਾ ਨੱਚ ਕੇ ਦਿਖਾ ਦਿਓ ਪਹਿਲਾਂ ਦੀ ਕਿੱਦਾ ਪਾ ਰਹੇ ਸੀਗੇ ਜੀ ਤਾਂ ਗੁਰਦੀਪ ਸਿੰਘ ਰੰਧਾਵਾ ਦੇ ਘਰ ਜਸ਼ਨ ਜਿਹੜੇ ਹੈਗੇ ਮਨਾਏ ਜਾਣ ਦੀ ਤਿਆਰੀ ਜਿਹੜੀ ਹੈਗੀ ਉਹ ਕਰ ਲਈ ਗਈ ਆ ਰੰਕੇ ਗੁਰਦੀਪ ਸਿੰਘ ਰੰਧਾਵਾ ਸਵੇਰੇ ਸਾਨੂੰ ਮਿਲੇ ਤਾਂ ਪੂਰਨ ਭਰੋਸੇ ਦੇ ਵਿੱਚ ਸੀ ਕਿ ਇਥੋਂ ਦੇ ਹਲਕੇ ਦੇ ਲੋਕ ਆ ਗੜ ਤੋੜਨਗੇ ਕਾਂਗਰਸ ਦਾ ਤਾਂ ਮੈਡਮ ਸਾਡੇ ਨਾਲ ਮੈਡਮ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ ਬਹੁਤ ਵੱਡੀ ਜ਼ਿੰਮੇਵਾਰੀ ਪਹਿਲਾਂ ਗੁਰਦੀਪ ਸਿੰਘ ਰੰਧਾਵਾ ਸੀ ਉਹ ਨਾਲ ਐਮ ਐਲ ਏ ਨੇ ਬਹੁਤ ਸਾਰਾ ਜ਼ਿੰਮੇਵਾਰੀ ਇਸ ਤੋਂ ਬਾਅਦ ਤੁਹਾਡੀ ਹੋਰ ਵੀ ਵੱਧ ਗਈ ਹੈ ਲੋਕਾਂ ਦੇ ਪ੍ਰਤੀ ਜਦੋਂ ਮੈਂ ਆਪਣੇ ਆਮ ਪਰਿਵਾਰ ਦਾ ਆਮ ਲੋਕਾਂ ਦਾ ਸਾਰਿਆਂ ਦਾ ਸਾਥ ਹੋਵੇ ਤੇ ਫਿਰ ਕੋਈ ਏਦਾਂ ਨਹੀਂ ਲੱਗਦਾ ਕਿ ਸਾਡੇ ਤੇ ਕੋਈ ਹੈਗਾ ਬੜਾ ਵਧੀਆ ਸਾਡੇ ਨਾਲ ਚੱਲਦਾ ਪਿਆ ਹੈ ਤੰਤਾਈ ਸਾਲ ਹੋ ਗਏ ਅਸੀਂ ਇਤਨੇ ਸੇਵਾ ਕਰਦੇ ਪਏ ਚੱਲਾ ਜਾਂਦਾ ਦੋ ਹੁਣ ਕੈਮਰਾ ਲੰਬਾ ਸਾਮਾ ਹੋ ਗਿਆ ਰੰਧਾਵਾ ਸਾਹਿਬ ਦਾ ਸੁਭਾਅ ਕਹਿ ਹੋ ਜਾ ਬਹੁਤ ਵਧੀਆ ਸਾਨੂੰ ਗਰਮੀ ਜੇ ਲੱਗਦੀ ਆ ਥੋੜੇ ਪਤਾ ਨਹੀਂ ਮੇ ਤਾਂ ਨਹੀਂ ਮੇਰੇ ਵਾਸਤੇ ਬਹੁਤ ਵਧੀਆ ਆ ਏ ਤਾਂ ਮੰਨੇ ਜਾਂਦੇ ਆ ਨਾ ਜੇ ਕੋਈ ਗਰਮੀ ਚ ਹੁੰਦਾ ਬਿਲਕੁਲ ਜਿਹੜੀ ਗੱਲ ਨਹੀਂ ਮਨਾਉਣੀ ਵੀ ਬਣਾ ਲਈਦੀ ਆ ਹਾਂਜੀ ਸਾ ਮਾਤਾ ਜੀ ਸਾਡਾ ਮਾਤਾ ਜੀ ਸਾਡੇ ਪਿੰਡੋਂ ਨਾ ਵੇਖੋ 1000 ਦੇ ਲੀਟ ਆਈ ਪਹਿਲੇ ਹੈ ਇਹਦੋਂ ਵੱਧ ਕੀ ਹੋ ਸਕਦਾ ਦੱਸੋ ਮੈਨੂੰ ਹੈ ਮੇਰੇ ਮੇਰੇ ਬੱਚਾ ਇੱਕ ਨਹੀਂ ਮੇਰੇ ਚਾਰ ਬੱਚੇ ਆਜ ਦੇ ਦਿਨ ਦੀ ਕਿੰਨੀ ਉਡੀਕ ਸੀਗੀ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜੀ ਇਸ ਜਿਹੜੇ ਥਰੂ ਆਉ ਬੜੇ ਖੁਸ਼ੀ ਦੇ ਇਹ ਤਾਂ ਖੁਸ਼ੀ ਦੇ ਇਹ ਤਾਂ ਖੁਸ਼ੀ ਦੇ ਇਹ ਸਾਰੇ ਪਿੰਡ ਵਾਸੀ ਨੇ ਘਰਾਂ ਦੀ ਨੇ ਮੈਂਬਰ ਹੁਣ ਜਿਵੇਂ ਜਿਵੇਂ ਪਤਾ ਲੱਗ ਰਿਹਾ ਕਿ ਲਗਭਗ ਜਿਹੜੇ ਕੰਮ ਨੇੜੇ ਹੋ ਗਿਆ ਤੇ ਗਿਣਤੀ ਲਗਭਗ ਪੂਰੀ ਹੋ ਚੁੱਕੀ ਹੈ ਸਾਡੇ ਨਾਲ ਬਾਈ ਜੀ ਕੀ ਨਾ ਨਾਮ ਹਰਦੇਵ ਸਿੰਘ ਪੀਰ ਰੰਧਾਵਾ ਸਾਹਿਬ ਅੱਛਾ ਜੀ ਹਾਂਜੀ ਮੇਰੀ ਵਾਧ ਕਹੀ ਫਿਰ ਤਾਂ ਤੁਹਾਡੇ ਨਾਲ ਨੇੜਤਾ ਵਧਾਉਣੀ ਪੈਣੀ ਸਾਰਿਆਂ ਨੂੰ ਜੀ ਬਿਲਕੁਲ ਜੀ ਬਿਲਕੁਲ ਬਣਦੀ ਹੈ ਜੀ ਪੰਗੇ ਵੀ ਬਹੁਤ ਪਿੰਦੇ ਆ ਯਾਦ ਰੱਖ ਅਸੀਂ ਇਦਾਂ ਦਾ ਕੰਮ ਹੀ ਨਹੀਂ ਕਰਨਾ ਜਿਹੜਾ ਪੰਗਿਆ ਅੱਗੇ ਜਾ ਕੇ ਸਾਨੂੰ ਕੋਈ ਪੰਗਾ ਪਾਵੇ ਗੁਰਦੀਪ ਰੰਧਾਵਾ ਜੀ 2.5 ਸਾਲ ਤੋਂ ਬਿਲਕੁਲ ਗਰਾਊਂਡ ਲੈਵਲ ਤੇ ਲੋਕਾਂ ਨਾਲ ਵਿਚਰ ਰਹੇ ਸੀ ਤੇ ਅੱਜ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਆ ਵੋਟ ਪੁਗਤਾ ਕੇ ਤੇ ਇਹ ਜਿੱਤ ਜਿਹੜੀ ਦਿੱਤੀ ਆ ਇਹ ਗਰਦੀਪਰੰਧਾਵਾ ਜੀ ਜਿੱਤ ਜਿਹੜੀ ਆ ਉਹ ਲੋਕਾਂ ਦੀ ਆਪਣੀ ਜਿੱਤ ਹੈ ਜਿਹੜੀ ਲੋਕਾਂ ਨੇ ਨਹੀਂ ਵੱਡੇ ਪੱਧਰ ਤੇ ਜਿਹੜੀ ਹੈ ਮੇਰੇ ਸਹਾਰਾ ਡੇਰਾ ਬਾਬਰਾਂ ਕੇ 5000 ਦੀ ਲੀਡ ਪਿਛਲੇ 20 ਸਾਲ ਤੋਂ ਨਹੀਂ ਕੋਈ ਕੈਂਡੀਡੇਟ ਜਿੱਤਿਆ ਬਿਲਕੁਲ ਸੀ ਕਿ ਜਿਮਣੀ ਜੋੜ ਸੀ ਪਰ ਕੋਈ 500 400 700 1300 ਵੋਟ ਤੱਕ ਜਿੱਦਾ ਸੀ 5000 ਦੀ ਲੀਡ ਹੋ ਚੁੱਕੀ ਹੈ ਅਜੇ ਸ਼ਰਤ ਦੋ ਤਿੰਨ ਰੁਝਾਨ ਜਿਹੜੇ ਆਉਣੇ ਬਾਕੀ ਨੇ ਗਰਦੀਪਰੰਧਾਵਾ ਦੇ 7-8000 ਦੀ ਲੀਡ ਰਿਕਾਰਡ ਤੋੜ ਜਿੱਤ ਜਿਹੜੀ ਲੀਡ ਦੀ ਜਿੱਤ ਆਈ ਇਹ ਦੱਸਉਂਦੀ ਆ ਗਰਦੀਪ ਰੰਧਾਵਾ ਨੇ ਗਰਾਊਂਡ ਲੈਵਲ ਤੇ ਲੋਕਾਂ ਦਾ ਜਿਹੜਾ ਵਿਸ਼ੇ ਲੰਬਾ ਸਮੇਂ ਤੋਂ ਰੰਧਾਵਾ ਸਾਹਿਬ ਦੇ ਨਾਲ ਸਮਾਂ ਬਤਾਇਆ ਹੈਗਾ ਪਿੰਡ ਪੱਦਰ ਤੇ ਔਰ ਜਦੋਂ ਐਫਜੀ ਪੋਲਿਟਿਕਸ ਦੇ ਵਿੱਚ ਆ ਜਾਂਦੇ ਆ ਕਿਹੋ ਜਿਹਾ ਇਨਸਾਨ ਦੇ ਤੌਰ ਤੇ ਜਾਂ ਪੋਲਿਟਿਸ਼ੀਅਨ ਦੇ ਵਿੱਚ ਹੁੰਦੇ ਕਿ ਕਿੰਨਾ ਕ ਬੰਦਾ ਬਦਲ ਗਿਆ ਬਹੁਤ ਜ਼ਿਆਦਾ ਜੀ ਕਿੰਨਾ ਵੀ ਕਹਿ ਸਕਦੇ ਆ ਉਸ ਤੋਂ ਵੀ ਜ਼ਿਆਦਾ ਬਦਲ ਗਿਆ ਹਾਂਜੀ ਬਹੁਤ 2.5 ਸਾਲ ਦੇ ਵਿੱਚ ਬਹੁਤ ਸੋਹਣੇ ਕੰਮ ਕੀਤੇ ਬਹੁਤ ਵਧੀਆ ਇਹਨਾਂ ਨੇ ਆਪਣੇ ਇਸ ਲੈਵਲ ਦਾ ਕੰਮ ਕੀਤਾ ਬਹੁਤ ਸੋਹਣੇ ਮਤਲਬ ਦੁਨੀਆ ਇਹ ਖੁਸ਼ੀ ਦਾ ਮਾਹੌਲ ਹੈਗਾ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਸਾਰਿਆਂ ਦੇ ਚਿਹਰੇ ਤੇ ਅੱਜ ਖੁਸ਼ੀ ਵੇਖਣ ਨੂੰ ਮਿਲ ਸਕਦੀ ਆ ਹਾਲਾਂਕਿ ਇੱਕ ਲੰਬਾ ਸੰਘਰਸ਼ ਸੀ ਇਸ ਜਿੱਤ ਦੇ ਪਿੱਛੇ ਪਿਛਲੇ ਤਕਰੀਬਨ 22 ਦਿਨ ਤੋਂ ਜਿਹੜਾ ਹੈਗਾ ਉਹ ਚੋਣ ਕੈਂਪੇਨ ਸੀ 22 ਦਿਨ ਤੋਂ ਲਗਾਤਾਰ ਆ ਇੱਕ ਇੱਕ ਦਿਨ ਜਿਹੜਾ ਹੈਗਾ ਇੱਕ ਰਾਹ ਜਿਹੜੀ ਹੈਗੀ ਆ ਉਹ ਲੰਘਾਈ ਜਾ ਰਹੀ ਸੀ ਤਾਂ ਅੱਜ ਇਹ ਖੁਸ਼ੀ ਦਾ ਦਿਨ ਹੈਗਾ ਤੇ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਅਨਮੂਰਤੇ ਸਾਂਝੀਆਂ ਕਰ ਰਿਹਾ ਰੰਧਾਵਾ ਪਰਿਵਾਰ ਦੇ ਘਰ ਤੋਂ ਇਹ ਤਸਵੀਰਾਂ ਜਿੱਥੇ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਕਦੋਂ ਰੰਧਾਵਾ ਸਭ ਘਰ ਆਉਂਦੇ ਨੇ ਕਦੋਂ ਉਹਨਾਂ ਦਾ ਜਿਹੜਾ ਹੈਗਾ ਇੱਥੇ ਸਵਾਗਤ ਕੀਤਾ ਜਾਵੇਗਾ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਵੀ ਜਿਹੜੇ ਹੈਗੇ ਨੇ ਉਹ ਗਿਣਤੀ ਕੇਂਦਰ ਤੇ ਪਹੁੰਚਣਾ ਸ਼ੁਰੂ ਹੋ ਗਏ ਨੇ ਕੁਝ ਸਮੇਂ ਦੇ ਬਾਅਦ ਜਿਹੜਾ ਹੈਗਾ ਆਖਰੀ ਐਲਾਨ ਹੋ ਜਾਵੇਗਾ ਪਰ ਇਹਰਾ ਬਾਬਾ ਨਾਨਕ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦਾ ਗਾੜ ਤੋੜਿਆ ਗੁਰਦੀਪ ਸਿੰਘ ਰੰਧਾਵਾ ਨੇ ਤੇ ਪਰਿਵਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਖੁਸ਼ੀ ਹੈ ਤਾਂ ਇਸ ਵੇਲੇ ਗੁਰਦੀਪ ਰੰਧਾਵਾ ਦੇ ਘਰ ਖੜੇ ਆ ਮਹਿਲਾਵਾਂ ਦੇ ਵਿੱਚ ਖੁਸ਼ੀ ਹਾਲਾਂਕਿ ਨਤੀਜਾ ਕੁਝ ਥੇਰ ਦੇ ਬਾਅਦ ਅਨਾਉਂਸ ਹੋ ਜਾਵੇਗਾ ਪਰ ਜਿਹੜੇ ਆਖਰੀ ਰਾਉਂਡ ਬਚੇ ਨੇ ਲਗਭਗ ਪਰਿਵਾਰ ਇਸ ਗੱਲ ਨੂੰ ਲੈ ਕੇ ਕੌਨਫੀਡੈਂਟ ਹੈ ਕਿ ਹੁਣ ਇਹ ਲੀਡ ਟੁੱਟਣ ਵਾਲੀ ਨਹੀਂ ਹੈਗੀ 17ਵੇਂ ਰਾਉਂਡ ਦੇ ਵਿੱਚ ਜਿਹੜੇ ਅੱਗੇ ਗਿਣਤੀ ਪਹੁੰਚ ਚੁੱਕੀ ਆ ਔਰ ਨੱਚ ਕੇ ਗਿੱਧਾ ਪਾ ਕੇ ਜਿਹੜਾ ਹੈਗਾ ਖੁਸ਼ੀ ਮਨਾਈ ਜਾ ਰਹੀ ਹੈ ਮਾਤਾ ਜੀ ਮੇਰੇ ਨਾਲ ਮਾਤਾ ਜੀ ਲਗਭਗਨ ਤੀਜਾ ਸਾਹਮਣੇ ਆ ਜੀ ਹਾਂਜੀ ਹਾਂਜੀ ਬਿਲਕੁਲ ਜੀ ਬਹੁਤ ਵਧੀਆ ਨਤੀਜਾ ਆ ਬਹੁਤ ਸੋਹਣਾ ਆਇਆ ਜੀ ਵਧੀਆ ਖੁਸ਼ੀ ਉਹ ਪਿੰਡਾਂ ਵਾਲੀ ਦੇਖਣੀ ਚਾਹੁੰਦੇ ਜਿਹੜੀ ਪਿੰਡਾਂ ਵਾਲੀ ਖੁਸ਼ੀ ਹੁੰਦੀ ਆ ਜੀ ਖੁਸ਼ੀ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਖੁਸ਼ੀ ਆ ਜੀ ਜਿੰਨਾ ਪਰਿਵਾਰ ਆ ਸਾਰਾ ਸਾਡੇ ਨਾਲ ਆ ਮਾੜਾ ਨੱਚ ਕੇ ਦਿਖਾ ਦਿਓ ਜੀ ਪਹਿਲਾਂ ਕਿੱਦਾਂ ਬਾਹਰੇ ਸੀਗੇ ਜੀ ਕਾ ਗੁਰਦੀਪ ਸਿੰਘ ਰੰਧਾਵਾ ਦੇ ਘਰ ਜਸ਼ਨ ਜਿਹੜੇ ਹੈਗੇ ਮਨਾਏ ਜਾਣ ਦੀ ਤਿਆਰੀ ਜਿਹੜੀ ਹੈਗੀ ਉਹ ਕਰ ਲਈ ਗਈ ਆ ਰੰਕੇ ਗੁਰਦੀਪ ਸਿੰਘ ਰੰਧਾਵਾ ਸਵੇਰੇ ਸਾਨੂੰ ਮਿਲੇ ਤਾਂ ਪੂਰਨ ਭਰੋਸੇ ਦੇ ਵਿੱਚ ਸੀ ਕਿ ਇਥੋਂ ਦੇ ਹਲਕੇ ਦੇ ਲੋਕ ਆ ਗੜ੍ਹ ਤੋੜਨਗੇ ਕਾਂਗਰਸ ਦਾ ਤਾਂ ਮੈਡਮ ਸਾਡੇ ਨਾਲ ਮੈਡਮ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ ਬਹੁਤ ਵੱਡੀ ਜ਼ਿੰਮੇਵਾਰੀ ਪਹਿਲਾਂ ਗੁਰਦੀਪ ਸਿੰਘ ਰੰਧਾਵਾ ਸੀ ਉਹ ਨਾਲ ਐਮ ਐਲ ਏ ਨੇ ਬਹੁਤ ਸਾਰਾ ਜ਼ਿੰਮੇਵਾਰੀ ਇਸ ਤੋਂ ਬਾਅਦ ਤੁਹਾਡੀ ਹੋਰ ਵੀ ਵੱਧ ਗਈ ਹੈ ਲੋਕਾਂ ਦੇ ਪ੍ਰਤੀ ਜਦੋਂ ਮੈਂ ਆਪਣੇ ਆਮ ਪਰਿਵਾਰ ਦਾ ਆਮ ਲੋਕਾਂ ਦਾ ਸਾਰਿਆਂ ਦਾ ਸਾਥ ਹੋਵੇ ਤੇ ਫਿਰ ਕੋਈ ਏਡਾ ਨਹੀਂ ਲੱਗਦਾ ਕਿ ਸਾਡੇ ਤੇ ਕੋਈ ਹੈਗਾ ਬੜਾ ਵਧੀਆ ਸਾਡੇ ਨਾਲ ਚੱਲਦਾ ਪਿਆ ਹੈ ਤਨਤਾਈ ਸਾਲ ਹੋ ਗਏ ਅਸੀਂ ਇਤਰੇਂ ਸੇਵਾ ਕਰਦੇ ਪਿਆ ਹੈ ਰੰਧਾਵਾ ਜਾਈਦਾ ਦੋ ਹਣ ਕੈਮਰਾ ਲੰਬਾ ਸਮਾਂ ਹੋ ਗਿਆ ਰੰਧਾਵਾ ਸਾਫ ਦਾ ਸੁਭਾਅ ਕਹਿ ਹੋ ਜਾ ਬਹੁਤ ਵਧੀਆ ਸਾਨੂੰ ਗਰਮੀ ਜੇ ਲੱਗਦੇ ਆ ਤੁਹਾਡੇ ਪਤਾ ਨਹੀਂ ਮੈਂ ਤਾਂ ਨਹੀਂ ਮੇਰੇ ਵਾਸਤੇ ਤਾਂ ਬਹੁਤ ਵਧੀਆ ਆ ਠੀਕ ਆ ਮੰਨੀ ਜਾਂਦੇ ਆ ਨਾ ਜੇ ਕੋਈ ਗਰਮੀ ਚ ਹੁੰਦਾ ਬਿਲਕੁਲ ਜਿਹੜੀ ਗੱਲ ਨਹੀਂ ਮਨਾਉਣੀ ਵੀ ਬਣਾ ਲਈਦੀ ਆ ਹਾਂਜੀ ਮਾਤਾ ਜੀ ਸਾਡੇ ਨਾਲ ਮਾਤਾ ਜੀ ਸਾਡੇ ਵਿੰਡੋ ਨਾ ਵੇਖੋ ਹਜ਼ਾਰ ਦੇ ਲੇਟ ਆਈ ਇਹ ਪਹਿਲੇ ਹੈ ਇਹਨੂੰ ਵੱਧ ਕੀ ਹੋ ਸਕਦਾ ਦੱਸੋ ਮੈਨੂੰ ਹੈ ਮੇਰੇ ਮੇਰੇ ਬੱਚੇ ਇੱਕ ਨਹੀਂ ਮੇਰੇ ਚਾਰ ਬੱਚੇ ਆਜ ਦੇ ਦਿਨ ਦੀ ਕਿੰਨੀ ਉਡੀਕ ਸੀਗੀ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜਿਹੜੇ ਥਰੂ ਆਉ ਬੜੇ ਖੁਸ਼ੀ ਦੇ ਇਹ ਤਾਂ ਖੁਸ਼ੀ ਦੇ ਇਹ ਤਾਂ ਖੁਸ਼ੀ ਦੇ ਸਾਰੇ ਪਿੰਡ ਵਾਸੀ ਨੇ ਘਰਾਂ ਦੀ ਨੇ ਮੈਂਬਰ ਹੁਣ ਜਿਵੇਂ ਜਿਵੇਂ ਪਤਾ ਲੱਗ ਰਿਹਾ ਕਿ ਲਗਭਗ ਜਿਹੜੇ ਕੰਮ ਨੇੜੇ ਹੋ ਗਿਆ ਤੇ ਗਿਣਤੀ ਲਗਭਗ ਪੂਰੀ ਹੋ ਚੁੱਕੇ ਸਾਡੇ ਨਾਲ ਬਾਈ ਜੀ ਕੀ ਨਾ ਨਾਮ ਹਰਦੇਵ ਸਿੰਘ ਪੀਰ ਰੰਧਾਵਾ ਸਾਹਿਬ ਹਾਂਜੀ ਮੇਰੀ ਵਾਧ ਕਹੀ ਫਿਰ ਤਾਂ ਤੁਹਾਡੇ ਨਾਲ ਨੇੜਤਾ ਵਧਾਉਣੀ ਪੈਣੀ ਸਾਰੇ ਨੂੰ ਜੀ ਬਿਲਕੁਲ ਜੀ ਬਿਲਕੁਲ ਬਣਦੀ ਹੈ ਜੀ ਪੰਗੇ ਵੀ ਬਹੁਤ ਪਿੰਦੇ ਆ ਯਾਦ ਰੱਖੀ ਅਸੀਂ ਇਦਾਂ ਦਾ ਕੰਮ ਹੀ ਨਹੀਂ ਕਰਨਾ ਜਿਹੜਾ ਪੰਗਿਆ ਅੱਗੇ ਜਾ ਕੇ ਸਾਨੂੰ ਕੋਈ ਪੰਗਾ ਪਾਵੇ ਗੁਰਦੀਪ ਰੰਧਾਵਾ ਜੀ 2.5 ਸਾਲ ਤੋਂ ਬਿਲਕੁਲ ਗਰਾਊਂਡ ਲੈਵਲ ਤੇ ਲੋਕਾਂ ਨਾਲ ਵਿਚਰ ਰਹੇ ਸੀ ਤੇ ਅੱਜ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਆ ਵੋਟ ਪੁਗਤਾ ਕੇ ਤੇ ਇਹ ਜਿੱਤ ਜਿਹੜੀ ਦਿੱਤੀ ਆ ਇਹ ਗਰਦੀਪਰਨਦਾਵਾ ਜੀ ਜਿੱਤ ਜਿਹੜੀ ਆ ਉਹ ਲੋਕਾਂ ਦੀ ਆਪਣੀ ਜਿੱਤ ਹੈ ਜਿਹੜੀ ਲੋਕਾਂ ਨੇ ਨਹੀਂ ਵੱਡੇ ਪੱਧਰ ਤੇ ਜਿਹੜੀ ਹੈ ਮੇਰੇ ਸਹਾਰਾ ਡੇਰਾ ਬਾਬਾ ਰਣ ਕੇ 5000 ਦੀ ਲੀਡ ਪਿਛਲੇ 20 ਸਾਲ ਤੋਂ ਨਹੀਂ ਕੋਈ ਕੈਂਡੀਡੇਟ ਜਿੱਤਿਆ ਬਿਲਕੁਲ ਸੀ ਕਿ ਜਿਮਣੀ ਜੋੜ ਸੀ ਪਰ ਕੋਈ 500 400 700 1300 ਵੋਟ ਤੱਕ ਜਿੱਦਾ ਸੀ 5000 ਦੀ ਲੀਡ ਹੋ ਚੁੱਕੀ ਹੈ ਜੇ ਸ਼ਰਤ ਦੋ ਤਿੰਨ ਰੁਝਾਨ ਜਿਹੜੇ ਆਉਣੇ ਬਾਕੀ ਨੇ ਗਰਦੀਪਰਨਦਾਵਾ ਦੇ 7-8000 ਦੀ ਲੀਡ ਰਿਕਾਰਡ ਤੋੜ ਜਿੱਤ ਜਿਹੜੀ ਲੀਡ ਦੀ ਜਿੱਤ ਆਈ ਇਹ ਦੱਸਉਂਦੀ ਆ ਗਰਦੀਪ ਰੰਧਾਵਾ ਨੇ ਗਰਾਊਂਡ ਲੈਵਲ ਤੇ ਲੋਕਾਂ ਦਾ ਜਿਹੜਾ ਵਿਸ਼ੇ ਲੰਬਾ ਸਮੇਂ ਤੋਂ ਰੰਧਾਵਾ ਸਾਹਿਬ ਦੇ ਨਾਲ ਸਮਾਂ ਬਤਾਇਆ ਹੈਗਾ ਪਿੰਡ ਪੱਦਰ ਤੇ ਔਰ ਜਦੋਂ ਐਫਜੀ ਪੋਲਿਟਿਕਸ ਦੇ ਵਿੱਚ ਆ ਜਾਂਦੇ ਆ ਕਿਹੋ ਜਿਹਾ ਇਨਸਾਨ ਦੇ ਤੌਰ ਤੇ ਜਾਂ ਪੋਲਿਟਿਸ਼ੀਅਨ ਦੇ ਵਿੱਚ ਹੁੰਦੇ ਕਿ ਕਿੰਨਾ ਕ ਬੰਦਾ ਬਦਲ ਗਿਆ ਬਹੁਤ ਜ਼ਿਆਦਾ ਜੀ ਕਿੰਨਾ ਵੀ ਕਹਿ ਸਕਦੇ ਆ ਉਤੋਂ ਵੀ ਜ਼ਿਆਦਾ ਬਦਲ ਗਿਆ ਹਾਂਜੀ ਬਹੁਤ 2.5 ਸਾਲ ਦੇ ਵਿੱਚ ਬਹੁਤ ਸੋਹਣੇ ਕੰਮ ਕੀਤੇ ਬਹੁਤ ਵਧੀਆ ਇਹਨਾਂ ਨੇ ਆਪਣੇ ਇਸ ਲੈਵਲ ਦਾ ਕੰਮ ਕੀਤਾ ਬਹੁਤ ਸੋਹਣੇ ਮਤਲਬ ਦੁਨੀਆ ਇਹ ਖੁਸ਼ੀ ਦਾ ਮਾਹੌਲ ਹੈਗਾ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਸਾਰਿਆਂ ਦੇ ਚਿਹਰੇ ਤੇ ਅੱਜ ਖੁਸ਼ੀ ਵੇਖਣ ਨੂੰ ਮਿਲ ਸਕਦੀ ਹੈ ਹਾਲਾਂਕਿ ਇੱਕ ਲੰਬਾ ਸੰਘਰਸ਼ ਸੀ ਇਸ ਜਿੱਤ ਦੇ ਪਿੱਛੇ ਪਿਛਲੇ ਤਕਰੀਬਨ 22 ਦਿਨ ਤੋਂ ਜਿਹੜਾ ਹੈਗਾ ਉਹ ਚੋਣ ਕੈਂਪੇਨ ਸੀ 22 ਦਿਨ ਤੋਂ ਲਗਾਤਾਰ ਆ ਇੱਕ ਇੱਕ ਦਿਨ ਜਿਹੜਾ ਹੈਗਾ ਇੱਕ ਰਾਹ ਜਿਹੜੀ ਹੈਗੀ ਆ ਉਹ ਲੰਘਾਈ ਜਾ ਰਹੀ ਸੀ ਤਾਂ ਅੱਜ ਇਹ ਖੁਸ਼ੀ ਦਾ ਦਿਨ ਹੈਗਾ ਤੇ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਅਨਮਿਟ ਤੇ ਸਾਂਝੀਆਂ ਕਰ ਰਿਹਾ ਰੰਧਾਵਾ ਪਰਿਵਾਰ ਦੇ ਘਰ ਤੋਂ ਇਹ ਤਸਵੀਰਾਂ ਜਿੱਥੇ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਕਦੋਂ ਰੰਧਾਵਾ ਸਾਹਿਬ ਘਰ ਆਉਂਦੇ ਨੇ ਕਦੋਂ ਉਹਨਾਂ ਦਾ ਜਿਹੜਾ ਹੈਗਾ ਇਹ ਤੇ ਸੌਕਤ ਕੀਤਾ ਜਾਵੇਗਾ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਵੀ ਜਿਹੜੇ ਹੈਗੇ ਨੇ ਉਹ ਗਿਣਤੀ ਕੇਂਦਰ ਤੇ ਪਹੁੰਚਣਾ ਸ਼ੁਰੂ ਹੋ ਗਏ ਨੇ ਕੁਝ ਸਮੇਂ ਦੇ ਬਾਅਦ ਜਿਹੜਾ ਹੈਗਾ ਆਖਰੀ ਐਲਾਨ ਹੋ ਜਾਵੇਗਾ ਪਰ ਡੇਰਾ ਬਾਬਾ ਨਾਨਕ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦਾ ਗਾੜ ਤੋੜਿਆ ਗੁਰਦੀਪ ਸਿੰਘ ਰੰਧਾਵਾ ਨੇ ਤੇ ਪਰਿਵਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਖੁਸ਼ੀ ਹੈ ਤਾਂ ਇਸ ਵੇਲੇ ਗੁਰਦੀਪ ਰੰਧਾਵਾ ਦੇ ਘਰ ਖੜੇ ਆ ਮਹਿਲਾਵਾਂ ਦੇ ਵਿੱਚ ਖੁਸ਼ੀ ਹਾਲਾਂਕਿ ਨਤੀਜਾ ਕੁਝ ਥੇਰ ਦੇ ਬਾਅਦ ਅਨਾਉਂਸ ਹੋ ਜਾਵੇਗਾ ਪਰ ਜਿਹੜੇ ਆਖਰੀ ਰਾਊਂਡ ਬਚੇ ਨੇ ਲਗਭਗ ਪਰਿਵਾਰ ਇਸ ਗੱਲ ਨੂੰ ਲੈ ਕੇ ਕੌਨਫੀਡੈਂਟ ਹੈ ਕਿ ਹੁਣ ਇਹ ਲੀਡ ਟੁੱਟਣ ਵਾਲੀ ਨਹੀਂ ਹੈਗੀ 17ਵੇਂ ਰਾਊਂਡ ਦੇ ਵਿੱਚ ਜਿਹੜੇ ਅੱਗੇ ਗਿਣਤੀ ਪਹੁੰਚ ਚੁੱਕੀ ਆ ਔਰ ਨੱਚ ਕੇ ਗਿੱਧਾ ਪਾ ਕੇ ਜਿਹੜਾ ਹੈਗਾ ਖੁਸ਼ੀ ਮਨਾਈ ਜਾ ਰਹੀ ਹੈ ਮਾਤਾ ਜੀ ਮੇਰੇ ਨਾਲ ਮਾਤਾ ਜੀ ਲਗਭਗਨ ਤੀਜਾ ਸਾਹਮਣੇ ਆ ਜੀ ਹਾਂਜੀ ਹਾਂਜੀ ਬਿਲਕੁਲ ਜੀ ਬਹੁਤ ਵਧੀਆ ਨਤੀਜਾ ਆਇਆ ਬਹੁਤ ਸੋਹਣਾ ਆਇਆ ਜੀ ਵਧੀਆ ਖੁਸ਼ੀ ਉਹ ਪਿੰਡਾਂ ਵਾਲੀ ਦੇਖਣੀ ਚਾਹਣੇ ਜਿਹੜੀ ਪਿੰਡਾਂ ਵਾਲੀ ਖੁਸ਼ੀ ਹੁੰਦੀ ਆ ਜੀ ਖੁਸ਼ੀ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਖੁਸ਼ੀ ਆ ਜੀ ਜਿੰਨਾ ਪਰਿਵਾਰ ਆ ਸਾਰਾ ਸਾਡੇ ਨਾਲ ਆ ਮਾੜਾ ਨੱਚ ਕੇ ਦਿਖਾ ਦਿਓ ਜੀ ਪੁੱਲਾ ਦੀਪਾ ਕਿੱਦਾਂ ਪਾ ਰਹੇ ਸੀਗੇ ਜੀ ਗੁਰਦੀਪ ਸਿੰਘ ਰੰਧਾਵਾ ਦੇ ਘਰ ਜਸ਼ਨ ਜਿਹੜੇ ਹੈਗੇ ਮਨਾਏ ਜਾਣ ਦੀ ਤਿਆਰੀ ਜਿਹੜੀ ਹੈਗੀ ਉਹ ਕਰ ਲਈ ਗਈ ਆ ਰੰਕੇ ਗੁਰਦੀਪ ਸਿੰਘ ਰੰਧਾਵਾ ਸਵੇਰੇ ਸਾਨੂੰ ਮਿਲੇ ਤਾਂ ਪੂਰਨ ਭਰੋਸੇ ਦੇ ਵਿੱਚ ਸੀ ਕਿ ਇਥੋਂ ਦੇ ਹਲਕੇ ਦੇ ਲੋਕ ਆ ਗੜ ਤੋੜਨਗੇ ਕਾਂਗਰਸ ਦਾ ਤਾਂ ਮੈਡਮ ਸਾਡੇ ਨਾਲ ਮੈਡਮ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ ਬਹੁਤ ਵੱਡੀ ਜ਼ਿੰਮੇਵਾਰੀ ਪਹਿਲਾਂ ਗੁਰਦੀਪ ਸਿੰਘ ਰੰਧਾਵਾ ਸੀ ਉਹ ਨਾਲ ਐਮ ਐਲ ਏ ਨੇ ਬਹੁਤ ਸਾਰਾ ਜ਼ਿੰਮੇਵਾਰੀ ਇਸ ਤੋਂ ਬਾਅਦ ਤੁਹਾਡੀ ਹੋਰ ਵੀ ਵੱਧ ਗਈ ਹੈ ਲੋਕਾਂ ਦੇ ਪ੍ਰਤੀ ਜਦੋਂ ਮੈਂ ਆਪਣੇ ਆਮ ਪਰਿਵਾਰ ਦਾ ਆਮ ਲੋਕਾਂ ਦਾ ਸਾਰਿਆਂ ਦਾ ਸਾਥ ਹੋਵੇ ਤੇ ਫਿਰ ਕੋਈ ਏਦਾਂ ਨਹੀਂ ਲੱਗਦਾ ਕਿ ਸਾਡੇ ਤੇ ਕੋਈ ਹੈਗਾ ਬੜਾ ਵਧੀਆ ਸਾਡਾ ਚੱਲਦਾ ਪਿਆ ਹੈ ਤਿੰਨ 20 ਸਾਲ ਹੋ ਗਏ ਅਸੀਂ ਇਤਨੇ ਸੇਵਾ ਕਰਦੇ ਪਏ ਤਰਾਂ ਜਾਂਦਾ ਦੋ ਹੁਣ ਕੈਮਰਾ ਲੰਬਾ ਸਾਮਾ ਹੋ ਗਿਆ ਰੰਧਾਵਾ ਸਾਹਿਬ ਦਾ ਸੁਭਾਅ ਕਹਿ ਹੋ ਜਾ ਬਹੁਤ ਵਧੀਆ ਸਾਨੂੰ ਗਰਮੀ ਜੇ ਲੱਗਦੇ ਥੋੜੇ ਪਤਾ ਨਹੀਂ ਮੈ ਤਾਂ ਨਹੀਂ ਮੇਰੇ ਵਾਸਤੇ ਤਾਂ ਬਹੁਤ ਵਧੀਆ ਹੈ ਠੀਕ ਮੰਨੇ ਜਾਂਦੇ ਆ ਨਾ ਜੇ ਕੋਈ ਗਰਮੀ ਚ ਹੁੰਦਾ ਬਿਲਕੁਲ ਜਿਹੜੀ ਗੱਲ ਨਹੀਂ ਮਨਾਉਣੀ ਵੀ ਬਣਾ ਲਈਦੀ ਆ ਹਾਂ ਜੀ ਸਾ ਮਾਤਾ ਜੀ ਸਾਡੇ ਵਿੰਡੋ ਨਾ ਵੇਖੋ ਹਜ਼ਾਰ ਦੀ ਲੀਟ ਹੈ ਇਹ ਪਹਿਲੇ ਹੈ ਇਹਦੋਂ ਵੱਧ ਕੀ ਹੋ ਸਕਦਾ ਦੱਸੋ ਮੈਨੂੰ ਹੈ ਮੇਰੇ ਮੇਰੇ ਬੱਚੇ ਇੱਕ ਨਹੀਂ ਮੇਰੇ ਚਾਰ ਬੱਚੇ ਆ ਅੱਜ ਦੇ ਦਿਨ ਦੀ ਕਿੰਨੀ ਉਡੀਕ ਸੀਗੀ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜਿਹੜੇ ਥਰੂ ਆਉ ਬੜੇ ਖੁਸ਼ੀ ਦੇ ਇਹ ਤਾਂ ਖੁਸ਼ੀ ਦੇ ਇਹ ਸਾਰੇ ਪਿੰਡ ਵਾਸੀ ਨੇ ਘਰਾਂ ਦੀ ਨੇ ਮੈਂਬਰ ਹੁਣ ਜਿਵੇਂ ਜਿਵੇਂ ਪਤਾ ਲੱਗ ਰਿਹਾ ਕਿ ਲਗਭਗ ਜਿਹੜੇ ਕੰਮ ਨੇੜੇ ਹੋ ਗਿਆ ਤਾਂ